ਇੱਕੋ ਇੱਕ ਮੰਗ ਆ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਆ, ਕਿਉਂਕਿ ਪੰਜਾਬ ਸਰਕਾਰ ਸੱਤਾ ਤੋਂ ਪਹਿਲਾਂ, ਸੱਤਾ ਤੋਂ ਬਾਅਦ ਵੀ ਲਗਾਤਾਰ ਇਹ ਕਹਿੰਦੀ ਰਹੀ ਹੈ ਕਿ ਅਸੀਂ ਜਦੋਂ ਸੱਤਾ 'ਚ ਆ ਗਏ, ਪਹਿਲੀ ਕੈਬਨਿਟ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਐਨਪੀਐਸ ਜਿਹੜੀ ਨਵੀਂ ਪੈਨਸ਼ਨ ਸਕੀਮ ਆ, ਇਹ ਬਿਲਕੁਲ ਮੁਲਾਜ਼ਮ ਵਿਰੋਧੀ ਆ, ਅਸੀਂ ਇਹਨੂੰ ਰੱਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਆ ਜਿਹੜਾ ਉਹ ਨੋਟੀਫਿਕੇਸ਼ਨ ਜਲਦੀ ਲਾਗੂ ਕਰੇ। ਅੱਜ ਅਸੀਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਇਹਨਾਂ ਨੂੰ ਵਾਪਸ ਕਰਕੇ ਗਏ ਆ ਵੀ ਜਿਹੜਾ ਤੁਹਾਡਾ ਇਹ ਲੰਡੂ ਜਾਂ ਨੋਟੀਫਿਕੇਸ਼ਨ ਕੀਤਾ, ਅਸੀਂ ਇਹਨੂੰ ਵਾਪਸ ਕਰਦੇ ਹਾਂ, ਕਿਉਂਕਿ ਅਸੀਂ ਬਹੁਤ ਵੇਟ ਕਰੀ। ਅਸੀਂ ਸਤੰਬਰ ਦੇ ਪਹਿਲੇ ਦੂਜੇ ਹਫ਼ਤੇ ਅਸੀਂ ਸੰਗਰੂਰ ਪੰਜਾਬ ਪੱਧਰ ਦੀ ਇਸੇ ਇਸ਼ੂ ਤੇ ਔਰ ਦੂਜੀਆਂ ਮੰਗਾਂ ਤੇ ਅਸੀਂ ਵੱਡਾ ਰੋਸ ਪ੍ਰਦਰਸ਼ਨ ਪੰਜਾਬ ਲੈਵਲ ਦਾ ਕਰਾਂਗੇ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਕਿ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਆਉਣ ਵਾਲਾ ਸਾਲ ਲੋਕਾਂ ਦਾ ਸਾਲ ਆ, ਦੋ ਹਜ਼ਾਰ ਛੱਬੀ ਚੋਣਾਂ ਦਾ ਸਾਲ ਆ।
ਡੀਡੀਐਫ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਭਰ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਵਕਤ ਅਸੀਂ Bathinda 'ਚ ਮੌਜੂਦ ਹਾਂ, ਜਿੱਥੇ ਪੰਜਾਬ ਸਰਕਾਰ ਦੇ ਚੇਅਰਮੈਨ ਅਤੇ aam aadmi party ਦੇ ਸਪੋਕਸਮੈਨ ਨੀਲ ਗਰਗ ਦੇ ਘਰ ਅੱਗੇ ਹੈ ਜਿਹੜਾ ਡੀਡੀਐਫ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਰਹੇ ਹਾਂ, ਇੱਥੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ, ਇਸ ਦੇ ਨਾਲ ਨਾਲ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਅਧਿਕਾਰੀ ਆਗੂ ਨੇ ਜਿਹੜੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀਆਂ ਮੰਗਾਂ ਨੇ। ਸਰ, ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿਸ ਤਰ੍ਹਾਂ ਦੇ ਰੋਸ ਪਰ, ਕਿੱਥੇ ਕਿੱਥੇ ਰੋਸ ਪ੍ਰਦਰਸ਼ਨ ਤੁਹਾਡਾ ਕੀਤਾ ਗਿਆ?
ਅਸੀਂ ਅੱਜ ਡੈਮੋਕ੍ਰੇਟ ਟੀਚਰਸ ਫਰੰਟ ਪੰਜਾਬ ਵੱਲੋਂ ਸਾਰੇ ਪੰਜਾਬ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਇੱਕੋ ਇੱਕ ਮੰਗ ਆ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਆ, ਕਿਉਂਕਿ ਪੰਜਾਬ ਸਰਕਾਰ ਸੱਤਾ ਤੋਂ ਪਹਿਲਾਂ, ਸੱਤਾ ਤੋਂ ਬਾਅਦ ਵੀ ਲਗਾਤਾਰ ਇਹ ਕਹਿੰਦੀ ਰਹੀ ਹੈ ਕਿ ਅਸੀਂ ਜਦੋਂ ਸੱਤਾ 'ਚ ਆ ਗਏ, ਪਹਿਲੀ ਕੈਬਨਿਟ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਐਨਪੀਐਸ ਜਿਹੜੀ ਨਵੀਂ ਪੈਨਸ਼ਨ ਸਕੀਮ ਆ, ਇਹ ਬਿਲਕੁਲ ਮੁਲਾਜ਼ਮ ਵਿਰੋਧੀ ਆ, ਅਸੀਂ ਇਹਨੂੰ ਰੱਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਪਰ ਸਰਕਾਰ ਨੇ ਕੈਬਨਿਟ 'ਚ ਕੀ ਕਰਨਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਪੰਜਾਬ ਸਰਕਾਰ ਨੇ, ਉਸ ਨੋਟੀਫਿਕੇਸ਼ਨ ਨੂੰ ਲਾਗੂ ਨਹੀਂ ਕਰ ਰਹੇ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਆ ਜਿਹੜਾ ਉਹ ਨੋਟੀਫਿਕੇਸ਼ਨ ਜਲਦੀ ਲਾਗੂ ਕਰੇ। ਅੱਜ ਅਸੀਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਇਹਨਾਂ ਨੂੰ ਵਾਪਸ ਕਰਕੇ ਗਏ ਆ ਵੀ ਜਿਹੜਾ ਤੁਹਾਡਾ ਇਹ ਲੰਡੂ ਜਾਂ ਨੋਟੀਫਿਕੇਸ਼ਨ ਕੀਤਾ, ਅਸੀਂ ਇਹਨੂੰ ਵਾਪਸ ਕਰਦੇ ਹਾਂ, ਕਿਉਂਕਿ ਅਸੀਂ ਬਹੁਤ ਵੇਟ ਕਰੀ, ਅਸੀਂ ਦੋ ਤਿੰਨ ਸਾਲ ਵੇਟ ਕਰੀ ਕਿ ਅੱਜ ਲਾਗੂ ਕਰਦੇ ਆ। ਅਸੀਂ ਡੈਮੋਕ੍ਰੇਟ ਟੀਚਰ ਫਰੰਟ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਕੀਤਾ, ਭਵਿੱਖ ਦੇ ਵਿੱਚ ਵੀ ਅਸੀਂ ਲਗਾਤਾਰ ਜਾਰੀ ਰੱਖਾਂਗੇ। ਅਸੀਂ ਸਤੰਬਰ ਦੇ ਪਹਿਲੇ ਦੂਜੇ ਹਫ਼ਤੇ ਅਸੀਂ ਸੰਗਰੂਰ ਪੰਜਾਬ ਪੱਧਰ ਦੀ ਇਸੇ ਇਸ਼ੂ ਤੇ ਔਰ ਦੂਜੀਆਂ ਮੰਗਾਂ ਤੇ ਅਸੀਂ ਵੱਡਾ ਰੋਸ ਪ੍ਰਦਰਸ਼ਨ ਪੰਜਾਬ ਲੈਵਲ ਦਾ ਕਰਾਂਗੇ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਕਿ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਆਉਣ ਵਾਲਾ ਸਾਲ ਲੋਕਾਂ ਦਾ ਸਾਲ ਆ, ਦੋ ਹਜ਼ਾਰ ਛੱਬੀ ਚੋਣਾਂ ਦਾ ਸਾਲ ਆ। ਇਸ ਕਰਕੇ ਸਰਕਾਰ ਜੇ ਲੋਕਾਂ ਕੋਲੇ ਆਪਦਾ ਕੋਈ ਚਿਹਰਾ ਰੱਖਣਾ ਚਾਹੁੰਦੀ ਆ, ਹਿਊਮਨ ਫੇਸ ਰੱਖਣਾ ਚਾਹੁੰਦੀ ਆ, ਤਾਂ ਆਵੇ ਉਹ ਵਾਪਸ, ਉਹ ਜਾਣੀ ਕਿ ਐਨਪੀਐਸ ਵਾਪਸ ਲੈ ਕੇ ਓਪੀਐਸ ਲਾਗੂ ਕਰੇ। ਉਹ ਕਰ ਸਰਕਾਰ ਜਦੋਂ ਵੀ ਸਰਕਾਰ ਤੋਂ ਕੋਈ ਗਲਤੀਆਂ ਹੁੰਦੀਆਂ, ਸਰਕਾਰ ਵਾਪਸ ਪਿੱਛੇ ਮੁੜ ਸਰਕਾਰ ਵਾਪਸ ਮੁੜਦੀ ਆ, ਜਿਵੇਂ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਵਾਪਸ ਮੁੜੀ ਆ, ਇਸ ਕਰਕੇ ਸਰਕਾਰ ਵਾਪਸ ਮੁੜੇ, ਐਨਪੀਐਸ ਰੱਦ ਕਰਕੇ ਓਪੀਐਸ ਲਾਗੂ ਕਰੇ।
ਕਿ ਪਹਿਲਾਂ ਸਰਕਾਰ ਨਾਲ ਕਦੇ ਗੱਲ ਹੋਈ? ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕਦੇ ਸਰਕਾਰ ਨੇ ਤੁਹਾਨੂੰ ਕੋਈ ਭਰੋਸਾ ਦਿੱਤਾ, ਕੋਈ ਮੀਟਿੰਗਾਂ ਹੋਈਆਂ ਕੋਈ?
ਬਹੁਤ ਵਾਰੀ ਮੀਟਿੰਗਾਂ, ਇੰਨੇ ਵਾਰੀ ਮੀਟਿੰਗਾਂ ਓਪੀਐਸ ਵਾਲੇ ਮੁੱਦੇ ਤੇ ਹੋਈਆਂ, ਓਪੀਐਸ ਤੇ ਇਹ ਕਹਿੰਦੇ ਆ ਕਿ ਸਾਡੀ ਮਜਬੂਰੀ ਆ ਸੈਂਟਰ। ਹਾਂ, ਸਾਨੂੰ ਪਤਾ ਕਿ ਸੈਂਟਰ ਸਰਕਾਰ ਅੜਿੱਕੇ ਉਡਾ ਰਹੀ ਆ। ਅਸੀਂ ਕੋਈ ਸੈਂਟਰ ਸਰਕਾਰ ਨੂੰ ਕਲੀਨ ਚਿੱਟ ਨਹੀਂ ਦੇ ਰਹੇ। ਅੱਜ ਵੀ ਮੈਡਮ ਸੀਤਾਰਮਨ ਦਾ ਬਿਆਨ ਲੱਗਿਆ ਹੋਇਆ ਕਿ ਉਹਨਾਂ ਨੇ ਲੋਕ ਸਭਾ 'ਚ ਬਿਆਨ ਦਿੱਤਾ ਕਿ ਓਪੀਐਸ ਲਾਗੂ ਨਹੀਂ ਕਰ ਸਕਦੇ, ਪਰ ਸਾਨੂੰ ਪਤਾ ਕਿ ਓਪੀਐਸ ਲਾਗੂ ਕਰਨ ਦੇ ਵਿੱਚ ਉਹਨਾਂ ਨੂੰ ਦਿੱਕਤਾਂ ਕੀ ਆ। ਅੜਿੱਕਾ ਉਹ ਸੈਂਟਰ ਸਰਕਾਰ ਲਾ ਰਹੀ ਆ, ਪਰ ਪੰਜਾਬ ਸਰਕਾਰ ਨੂੰ ਅਸੀਂ ਰਾਏ ਦੇ ਕੇ ਚੱਲੇ ਆ ਵੀ ਤੁਸੀਂ ਓਪੀਐਸ ਲਾਗੂ ਕਰੋ, ਕਿਉਂਕਿ ਹਿਮਾਚਲ ਦੀ ਸਰਕਾਰ ਨੇ ਓਪੀਐਸ ਲਾਗੂ ਕੀਤਾ। ਓਪੀਐਸ ਲਾਗੂ ਸਟੇਟਾਂ ਦੇ ਡਿਪੈਂਡ ਆ, ਇਹ ਸਟੇਟਾਂ ਵਾਲੇ ਕਰ ਸਕਦੇ ਆ, ਇਹ ਲਾਗੂ ਕਰਨ। ਜਿਹੜਾ ਸੈਂਟਰ ਸਰਕਾਰ, ਹਾਂ, ਸਾਡਾ ਪੈਸਾ ਦੱਬੂਗੀ ਸੈਂਟਰ ਸਰਕਾਰ, ਲੜਾਈ ਸਾਡੀ ਸੈਂਟਰ ਸਰਕਾਰ ਨਾਲ ਫੋਕਸ ਹੋ ਜਾਊਗੀ। ਇਸ ਕਰਕੇ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾਵੇ, ਜਿਹੜਾ ਵਾਅਦਾ ਕੀਤਾ ਉਹ ਓਪੀਐਸ ਲਾਗੂ ਕਰੇ।
ਸਰਕਾਰ ਤਾਂ ਕਹਿੰਦੀ ਸੀ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਟੈਂਕੀਆਂ ਦੇ ਚੜ੍ਹਨ ਦੀ ਲੋੜ ਨਹੀਂ ਪੈਣੀ, ਗੱਲ ਬੈਠ ਕੇ ਹੋ ਜਾਊਗੀ। ਮੁੱਖ ਮੰਤਰੀ ਸਾਹਿਬ ਦੇ ਪਿੱਛੇ ਕਿਸਾਨਾਂ ਨੂੰ ਵੀ ਬਿਆਨ ਆਇਆ ਵੀ ਤੁਸੀਂ ਬਹਿ ਕੇ ਗੱਲ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਕਹਿਣ ਤੇ ਕਮਾਉਣ ਦੀਆਂ ਗੱਲਾਂ ਹੋਰ ਹੁੰਦੀਆਂ। ਸਾਨੂੰ ਪਤਾ ਸੀ ਕਿ ਜਦੋਂ ਹਾਕਮ ਜਮਾਤਾਂ ਨੇ ਇਹ ਸੱਤਾ ਚ ਆਉਣਾ ਹੁੰਦਾ, ਉਦੋਂ ਇਹੀ ਗੱਲਾਂ ਕਰਦੇ ਹੁੰਦੇ ਆ। ਜਦੋਂ ਇਹਨਾਂ ਦੇ ਸੱਤਾ ਦੇ ਪਾਵਿਆਂ ਨੂੰ ਹੱਥ ਪੈ ਗਿਆ, ਉਦੋਂ ਤੂੰ ਕੌਣ ਤੇ ਮੈਂ ਕੌਣ, ਉਦੋਂ ਲੋਕ ਇਹਨਾਂ ਨੂੰ ਕੂੜੇ ਕੀੜੇ ਮਕੌੜੇ ਲੱਗਣ ਲੱਗ ਜਾਂਦੇ ਆ, ਜਿਹੜੇ ਲੋਕਾਂ ਨਾਲ ਵਾਅਦੇ ਕਰੇ ਆ, ਕਿਉਂਕਿ ਲੋਕਾਂ ਨਾਲ ਵਾਅਦੇ ਨਿਭਾਉਣੇ ਔਖੇ ਆ, ਕਿਉਂਕਿ ਜਿਹੜਾ ਫਾਇਦਾ ਕਰਨਾ ਉਹ ਤਾਂ ਜੋਕਾਂ ਦਾ ਕਰਨਾ, ਜੋਕਾਂ ਦਾ ਕਾਰਪੋਰੇਟਾਂ ਨੂੰ ਕਾਰਪੋਰੇਟਾਂ ਨੂੰ ਜ਼ਮੀਨਾਂ ਦਿਵਾਉਣੀਆਂ, ਸਰਮਾਏਦਾਰਾਂ ਨੂੰ ਜ਼ਮੀਨਾਂ ਦਿਵਾਉਣੀਆਂ, ਕਾਰਪੋਰੇਟ ਪੱਖੀ ਨੀਤੀਆਂ ਬਣਾਉਣੀਆਂ, ਲਾਗੂ ਤਾਂ ਉਹ ਕਾਰਪੋਰੇਟਾਂ ਦੇ ਪੱਖ 'ਚ ਨੀਤੀਆਂ ਕਰਨੀਆਂ। ਇਸ ਲਈ ਲੋਕਾਂ ਨਾਲ ਵਾਅਦੇ ਕੁਛ ਮਰਜ਼ੀ ਕਰੇ ਜਾਣ, ਨਿਭਾ ਜਿਹੜਾ ਹੋਣਾ ਹੁੰਦਾਗਾ, ਨਿਭਾ ਤਾਂ ਅਮਲਾਂ ਤੇ ਹੋਣਾ ਹੁੰਦਾ। ਇਹ ਅਮਲਾਂ ਤੇ ਸਰਕਾਰ ਨਹੀਂ ਰਹੀ। ਇਹ ਸਰਕਾਰ ਜਿੰਨੇ ਵਾਅਦੇ ਕਰਦੀ ਆ, ਇਹਨੇ ਕੋਈ ਵੀ ਗਾਰੰਟੀ ਆਪਣੀ ਪੂਰੀ ਨਹੀਂ ਕਰੀ, ਸਾਰੀਆਂ ਗਾਰੰਟੀਆਂ ਤੇ ਸਰਕਾਰ ਫੇਲ ਹੋਈ ਹੈ।
ਬਿਲਕੁਲ, ਇਹ ਸਨ ਆਗੂ ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ ਤੇ ਸਰਕਾਰ ਤੇ ਇਹਨਾਂ ਨੇ ਸਵਾਲ ਵੀ ਚੁੱਕੇ ਨੇ। ਮਨੀਸ਼ ਗਰਗ, PTC News, Bathinda.